ਮੈਂ ਬਾਬੇ ਨਾਨਕ ਵਰਗਾ ਨਹੀਂ, ਫਿਰ ਕਿਸ ਵਰਗਾ ਹਾਂ? ਮੈਂ ਬਾਣੀ ਵੀ ਪੜ੍ਹਦਾ ਹਾਂ, ਕਥਾ ਕੀਰਤਨ ਵੀ ਸੁਣਦਾ ਹਾਂ, ਨਿਤਨੇਮ ਵੀ ਕਰਦਾ ਹਾਂ, ਸੁਖਮਨੀ ਸਾਹਿਬ ਦਾ ਪਾਠ ਵੀ ਕਰਦਾ ਹਾਂ ਅਤੇ ਵਾਧੂ ਜਪਜੀ ਸਾਹਿਬ ਦਾ ਪਾਠ ਵੀ ਕਰਦਾ ਹਾਂ, ਗੁਰਦੁਆਰਾ ਸਾਹਿਬ ਵੀ ਜਾਂਦਾ, ਪਰ ਫਿਰ ਵੀ ਮੈਂ ਬਾਬੇ ਨਾਨਕ ਵਰਗਾ ਕਿਉਂ ਨਹੀਂ? ਤੇ ਜੇ ਮੈਂ ਬਾਬੇ ਨਾਨਕ ਵਰਗਾ ਨਹੀਂ ਤੇ ਫਿਰ ਕਿਸ ਵਰਗਾ ਹਾਂ? ਸ਼ਾਇਦ ਉਸ ਕਾਜੀ ਵਰਗਾ ਜਾਂ ਉਸ ਨਵਾਬ ਵਰਗਾ ਜਿਸ ਨੂੰ ਮੇਰੇ ਬਾਬੇ ਨਾਨਕ ਨੇ ਸਮਝਾਇਆ ਸੀ। ਗੁਰੂ ਪਿਆਰਿਓ, ਅਸੀਂ ਗੁਰੂ ਸਾਹਿਬ ਦੀ ਔਰ ਕਾਜੀ ਔਰ ਨਵਾਬ ਦੀ ਇਹ ਸਾਖੀ ਬੜੀ ਸੁਣੀ ਹੈ, ਬਹੁਤ ਵਾਰ ਸੁਣੀ ਹੈ ਤੇ ਅਸੀਂ ਖੁਸ਼ ਵੀ ਬੜੇ ਹੁੰਦੇ ਹਾਂ। ਪਰ ਇਸ ਵਿੱਚੋਂ ਸਾਨੂੰ ਤਿੰਨ ਗੱਲਾਂ ਜਿਹੜੀਆਂ ਸਮਝ ਆਉਂਦੀਆਂ, ਉਹਨਾਂ ਵਿੱਚ ਅਸੀਂ ਸਿਰਫ ਦੋ ਗੱਲਾਂ ਤੇ ਧਿਆਨ ਕਰਦੇ ਹਾਂ, ਤੀਜੀ ਗੱਲ ਵੱਲ ਅਸੀਂ ਧਿਆਨ ਨਹੀਂ ਕਰਦੇ। ਪਹਿਲੀ ਗੱਲ ਕਿ ਗੁਰੂ ਬਾਬੇ ਨੇ ਕਾਜੀ ਤੇ ਨਵਾਬ ਨੂੰ ਝਾੜ ਪਾਈ, ਤੇ ਦੂਜੀ ਗੱਲ ਗੁਰੂ ਬਾਬੇ ਨੇ ਅੰਤਰਜਾਮਤਾ ਨਾਲ ਦਿਲ ਦੀ ਗੱਲ ਨੂੰ ਬੁੱਝ ਲਿਆ। ਪਰ ਤੀਜੀ ਗੱਲ ਜਿਹੜੀ ਸਭ ਤੋਂ ਜ਼ਰੂਰੀ ਸੀ, ਉਹ ਅਸੀਂ ਨਹੀਂ ਸਮਝੇ ਕਿ ਪਾਠ ਹਜ਼ੂਰੀ ਵਿੱਚ ਕਰਨਾ ਹੈ, ਕਿ ਅਸੀਂ ਗੁਰੂ ਸਾਹਿਬ ਨੂੰ ਪ੍ਰਤੱਖ ਰੱਖ ਕੇ ਪਾਠ ਕਰਨਾ ਹੈ। ਤੇ ਪਾਠ ਕਰਦੇ ਸਮੇਂ ਇਹਨਾਂ ਗੱਲਾਂ ਨੂੰ ਪਰਪੱਕ ਕਰੀਏ ਗੁਰੂ ਪਿਆਰਿਓ। ਪਹਿਲੀ ਗੱਲ ਕਿ ਵਾਹਿਗੁਰੂ ਹੈ ਤੇ ਜ਼ਰੂਰ ਹੈ। ਦੂਜੀ ਗੱਲ, ਚਾਹੇ ਮੈਨੂੰ ਦਿਸਦਾ ਨਹੀਂ, ਮੇਰੇ ਆਤਮ ਨੈਣ ਅਜੇ ਖੁੱਲ੍ਹੇ ਨਹੀਂ, ਪਰ ਵਾਹਿਗੁਰੂ ਹੈ। ਤੀਜੀ ਗੱਲ, ਆਤਮ ਨੈਣ ਖੋਲ੍ਹਣ ਦਾ ਤਰੀਕਾ ਬਾਣੀ ਤੇ ਭਜਨ ਹੈ। ਤੇ ਗੁਰੂ ਪਿਆਰਿਓ, ਚੌਥੀ ਗੱਲ ਕਿ ਪਾਠ, ਕੀਰਤਨ, ਭਜਨ ਹਰ ਹਾਲ ਹਰ ਸਮੇਂ ਇਹੀ ਸਮਝ ਕੇ ਕਰਨਾ ਹੈ ਕਿ ਮੈਂ ਗੁਰੂ ਦੀ ਹਜ਼ੂਰੀ ਵਿੱਚ ਕਰ ਰਿਹਾ ਹਾਂ, ਮੈਂ ਗੈਰ ਹਜ਼ੂਰੀਆ ਨਾ ਬਣਾ। ਇਸ ਲਈ ਗੁਰੂ ਪਿਆਰਿਓ, ਇਹੀ ਗੁਰੂ ਬਾਬੇ ਅੱਗੇ ਅਰਦਾਸ ਕਰੀਏ ਕਿ ਜਿਸ ਤਰ੍ਹਾਂ ਆਪ ਨੇ ਕਾਜੀ ਤੇ ਨਵਾਬ ਨੂੰ ਹਜ਼ੂਰੀ ਦੀ ਦਾਤ ਬਖਸ਼ੀ ਸੀ, ਮੈਨੂੰ ਵੀ ਉਸੇ ਤਰ੍ਹਾਂ ਹਜ਼ੂਰੀ ਦੀ ਦਾਤ ਬਖਸ਼ਿਸ਼ ਕਰੋ। ਤੇ ਜਦ ਵੀ ਪਾਠ ਕਰਨ ਬੈਠੀਏ, ਇਹੀ ਸਮਝਣਾ ਹੈ ਕਿ ਵਾਹਿਗੁਰੂ ਹੈ, ਵਾਹਿਗੁਰੂ ਮੇਰੇ ਹਾਜ਼ਰਾ ਹਜ਼ੂਰ ਹੈ, ਮੇਰੀ ਅਰਜ਼ ਸੁਣ ਰਿਹਾ ਹੈ, ਜੋ ਮੈਂ ਬਾਣੀ ਪੜ੍ਹਦਾ ਹਾਂ ਉਹ ਸੁਣਦਾ ਹੈ ਤੇ ਇੱਕ ਦਿਨ ਫਲ ਜ਼ਰੂਰ ਲਾਵੇਗਾ। ਤਦ ਹੀ ਬਾਬੇ ਨਾਨਕ ਦੇ ਪੈਰੋਕਾਰ ਬਣ ਸਕਾਂਗੇ।